ਜੋ ਜੀ ਹੋਏ ਸੋ ਉਗਵੈ, ਮੌਕਾ ਕਹਿਆ ਵਾਓ। ਪਹਿਲੇ ਉਹ ਜੋ ਕਿਹਾ ਗਿਆ ਸੀ ਕਿ ਗੁਰਦੁਆਰੇ ਔਰ ਮਸਜਿਦ ਨਾਸੂਰ ਹੈ, ਉਹ ਅਜੇ ਭੁੱਲੇ ਨਹੀਂ ਸੀ ਅਸੀਂ ਕਿ ਇਹ ਨਵਾਂ ਕਾਰਾ ਜੋ ਸਵੇਰ ਤੋਂ ਕੁਝ ਨਹੀਂ ਖਾਧਾ ਸਰ, ਲੱਗ ਨਹੀਂ ਰਿਹਾ ਆਪ ਜੀ ਦੀ ਆਵਾਜ਼ ਤੋਂ।
ਵਾਹਿਗੁਰੂ ਜੀ ਕੀ ਫਤਿਹ। ਨਹੀਂ, ਐਸਾ ਕੋਈ ਗੱਲ, ਸਿੰਘ ਚੜ੍ਹਦੀ ਕਲਾ ਤੇ ਰਹੇ ਹੈ।
ਕੀ ਹੈ ਕਿ ਜਿੱਥੇ ਸਿੱਖ ਸਰਦਾਰ ਸੀ, ਉਨ ਇੱਕ ਸੌ ਅਠਾਸੀ ਵਿੱਚੋਂ ਇਹ ਕੋਈ ਇਤਫਾਕ ਤਾਂ ਨਹੀਂ ਹੋ ਸਕਦਾ, ਇਹ ਕਿਤੇ ਨਾ ਕਿਤੇ ਸਾਜ਼ਿਸ਼
ਇਹ ਇੱਕ ਮੇਰੇ ਖਿਆਲ ਸਿੱਖੀ ਦੀ ਪ੍ਰਤੀ ਇਹਨਾਂ ਦੀ ਦੁਰਭਾਵਨਾ ਹੈ, ਮੈਂ ਤੇ ਇਹੀ ਕਹਿ ਸਕਦਾ ਹਾਂ।
ਮੈਨੂੰ ਐਸਾ ਲੱਗ ਰਿਹਾ।
यहाँ पर आई थी mubarikpur में और इतना ज़बरदस्त विकास हमारा शुरू हुआ था। हमारे chairman साहब ने कोई कसर नहीं छोड़ी विकास में। लाइटों का काम लगभग पूरा हो चुका है।
ਸਾਧ ਸੰਗਤ ਜੀ, ਉਹੀ ਗੱਲ ਹੈ ਕਿ Khalsa ਰਾਜ ਮਤਲਬ ਕਿ ਸਭ ਵਾਸਤੇ ਬਰਾਬਰ, ਕੋਈ ਇਹ ਨਹੀਂ ਕਿ ਇਹ ਹਿੰਦੂ ਹੈ, ਮੁਸਲਮਾਨ ਹੈ, ਸਿੱਖ ਹੈ, ਨੋ।
ਇਹਨਾਂ ਨੇ ਕਹਿੰਦੇ ਵਿਆਹ ਕਰਦੇ ਆ ਕੁੜੀ ਦਾ ਤੇ ਕਿਸੇ ਨੂੰ ਦਾਜ ਦੇਈਦਾ ਤਾਂ ਮੁੜ ਕੇ ਵਾਪਸ ਦਾਜ ਨੂੰ ਥੋੜ੍ਹੀ ਲਈਦਾ।
ਜੋ ਕੁਝ संजय जी, मैंने देखा कि आप congress से बिलोंग करते हैं, कि ऐसा तो नहीं कि आप congress से बिलोंग करते हैं, bhp ने ये चीज़ छीनी है, इस वजह से आप यहाँ पे हैं?
तो है जी, हमें हमें तो रोजगार मिल गया nagar palika आने से। अब nagar palika गई तो हमें बहुत तगड़ा दुख होया है और बड़ा नुकसान होया हमारे।
ਮੰਤਰੀ ਹਨ, ਇਹਨਾਂ ਦੋਵਾਂ ਨੇ ਮਿਲ ਕੇ ਮੇਰਾ ਪੱਤਾ ਕੱਟਿਆ ਹੈ ਔਰ ਵਾਪਸ ਮੈਨੂੰ ਗੁ- ਗ੍ਰਾਮ ਪੰਚਾਇਤ ਲੈਵਲ ਤੇ ਲਿਆ ਕੇ ਛੋੜ ਦਿੱਤਾ।
ਕਰਨਾ ਇਹ ਕਿਤੇ ਨਾ ਕਿਤੇ ਸਿੱਖ ਵਿਰੋਧੀ ਜੋ ਸੋਚ ਹੈ ਸਾਹਮਣੇ ਆਉਂਦੀ ਹੈ, ਤੇ ਮੈਂ ਉਮੀਦ ਕਰਦਾ ਕਿ ਜੋ ਮੈਂ ਕਹਿ ਰਿਹਾ ਗਲਤ ਹੋਵੇ, ਐਸਾ ਨਾ ਹੋਵੇ, ਇਹ ਸਿਰਫ ਇਤਫਾਕ ਹੋਵੇ।
तो ये या तो देते ही मत हमें, और दिए तो फिर उसको वापस क्यों लेना हुआ?
ਬਿਲਕੁਲ।
ਆਪਣੇ ਆਪ ਹੀ ਸਾਰੇ ਪਿੰਡ ਨੇ ਇੱਕ ਵਾਰ ਕਹਿਣ ਦੇ ਮੁਤਾਬਕ ਸਾਰੇ ਪਿੰਡ ਨੇ ਪੂਰਾ ਹੀ ਬਾਜ਼ਾਰ ਬੰਦ ਕਰ ਦਿੱਤਾ। ਕਿਸੇ ਨੂੰ ਕੋਲ ਦੁਬਾਰਾ ਜਾ ਕੇ ਕਹਿਣ ਦੀ ਆਵਸ਼ਕਤਾ ਨਹੀਂ ਪਈ।
nagar palika की सौगात दी, वो bhp के कुछ जयचंदों द्वारा नष्ट करा दी गई, जिससे हम।
ਉਸ ਨੂੰ ਸਮਝ ਨਹੀਂ ਸਕੇ ਔਰ ਉਹ ਆਪਣੇ ਪਰਸਨਲ ਸਰਪੰਚੀ ਦੇ ਬਚਾਉਣ ਦੇ ਚੱਕਰ ਦੇ ਵਿੱਚ ਉਹਨਾਂ ਨੇ ਸਾਰੀ nagar palika ਖਤਮ ਕਰਕੇ ਰੱਖ ਦਿੱਤੀ।
ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇਹ ਜੋ ਖਬਰ ਅੱਜ ਆਪ ਜੀ ਨੂੰ ਦੱਸਣ ਜਾ ਰਹੇ ਹਾਂ, ਇਹ ਖਬਰ ਕੋਈ ਲੇਟੈਸਟ ਜਾਂ ਤਾਜ਼ੀ ਖਬਰ ਨਹੀਂ ਹੈ। ਇਹ ਮੁੱਦਾ ਪਿਛਲੇ ਲਗਭਗ ਦਸ ਦਿਨ ਤੋਂ ਚੱਲ ਰਿਹਾ ਹੈ, ਪਰ ਆਪ ਜੀ ਨਾਲ ਸਾਂਝੀ ਕਰਨ ਦੀ ਇਸ ਕਰਕੇ ਸੋਚ ਰਿਹਾ ਕਿਉਂਕਿ ਇਹ ਸਿੱਖੀਜ਼ਮ ਦੇ ਨਾਲ ਕਿਤੇ ਜੁੜ ਗਿਆ। ਕਿਵੇਂ ਜੁੜ ਗਿਆ, ਆਪ ਜੀ ਨੂੰ ਦੱਸਾਂਗਾ। ਪਹਿਲੇ ਆਪ ਜੀ ਨੂੰ ਪੂਰਾ ਵਾਕਿਆ ਦੱਸ ਦੇਵਾਂ। ਸਾਧ ਸੰਗਤ ਜੀ, ਪਿੰਡ mubarikpur ਜੋ ਕਿ ramgarh ਤਹਿਸੀਲ ਦੇ ਵਿੱਚ ਹੈ, ਉਸ ਨੂੰ ਪਿਛਲੇ ਸਰਕਾਰ ਨੇ nagar palika ਬਣਾਇਆ ਸੀ, ਲੇਕਿਨ ਜੋ ਇਹ ਸਰਕਾਰ ਨਵੀਂ ਆਈ ਹੈ, ਇਹਨੇ ਆਉਂਦੇ ਸਾਰ ਜੋ ਪਹਿਲਾ ਕਾਰਾ ਕੀਤਾ ਹੈ, ਉਹ ਕੀ ਕੀਤਾ ਕਿ ਇਸ nagar palika ਨੂੰ ਵਾਪਸ ਗ੍ਰਾਮ ਪੰਚਾਇਤ ਬਣਾ ਦਿੱਤਾ। ਪ੍ਰਮੋਸ਼ਨ ਤਾਂ ਕੀ ਕਰਨਾ ਸੀ, ਇੰਜ ਕਹੋਗੇ ਡਿਮੋਸ਼ਨ ਹੋ ਗਿਆ। ਫਿਰ ਆਪ ਜੀ ਕਹੋਗੇ ਸਿੱਖੀ ਸੰਬੰਧੀ ਨਿਊਜ਼ ਕਿਵੇਂ ਹੈ? ਸਿੱਖੀ ਸੰਬੰਧੀ ਨਿਊਜ਼ ਇਸ ਤਰ੍ਹਾਂ ਹੈ ਸਾਧ ਸੰਗਤ ਜੀ, ਪੂਰੇ ਰਾਜਸਥਾਨ ਵਿੱਚ ਅਗਰ ਅਸੀਂ ਗੱਲ ਕਰੀਏ ਨਗਰ ਨਿਗਮ, ਨਗਰ ਪਰਿਸ਼ਦ ਜਾਂ nagar palika, ਤੇ ਕੁੱਲ ਮਿਲਾ ਕੇ ਲਗਭਗ ਇੱਕ ਸੌ ਅਠਾਸੀ ਹੁੰਦੀਆਂ ਨੇ, ਔਰ ਉਹਨਾਂ ਵਿੱਚੋਂ ਸਿਰਫ ਇੱਕ chairman ਐਸਾ ਹੈ ਜੋ ਕਿ ਸਿੱਖ ਹੈ, ਸਰਦਾਰ ਹੈ ਜਾਂ ਇੰਜ ਕਹਿ ਲਓ ਪਗੜੀਧਾਰੀ ਹੈ, ਔਰ ਉਸੇ ਹੀ nagar palika ਨੂੰ ਕੈਂਸਲ ਕੀਤਾ ਗਿਆ, ਉਸੇ ਹੀ nagar palika ਨੂੰ ਡਿਜ਼ੋਲਵ ਕੀਤਾ ਗਿਆ। ਇਹ ਸਮਝ ਨਹੀਂ ਆਉਂਦੀ ਇਹ ਚੱਕਰ ਕੀ ਹੈ। ਅਸੀਂ ਅਜੇ ਭੁੱਲਣਾ ਚਾਹੁੰਦੇ ਹਾਂ ਕਿ ਗੁਰਦੁਆਰੇ, ਮੰਦਿਰ, ਮਸਜਿਦ ਨਾਸੂਰ ਨੇ, ਅਜੇ ਉਹ ਅਸੀਂ ਭੁੱਲੇ ਨਹੀਂ ਸੀ ਕਿ ਇਹ ਨਵਾਂ ਕਾਰਾ ਹੋ ਗਿਆ। ਔਰ ਨਵਾਂ ਕਾਰਾ ਕੀ ਹੈ ਕਿ ਜਿੱਥੇ ਸਿੱਖ ਸਰਦਾਰ ਸੀ, ਉਨ ਇੱਕ ਸੌ ਅਠਾਸੀ ਵਿੱਚੋਂ ਇਹ ਕੋਈ ਇਤਫਾਕ ਤਾਂ ਨਹੀਂ ਹੋ ਸਕਦਾ। ਸਾਧ ਸੰਗਤ ਜੀ, ਪਿਛਲੇ ਦਿਨੀ ਜਦੋਂ ਇਹ ਨਿਊਜ਼ ਆਈ ਕਿ ਇਹਨੂੰ ਵਾਪਸ ਗ੍ਰਾਮ ਪੰਚਾਇਤ ਬਣਾ ਦਿੱਤਾ ਗਿਆ, ਤੇ ਇਸ ਨੂੰ ਸਰਪੰਚ ਸਾਹਿਬ ਕਹਿ ਲਓ ਜਾਂ chairman ਸਾਹਿਬ ਕਹਿ ਲਓ, ਰੱਬ ਦਾ ਭਾਣਾ ਮੰਨ ਕੇ ਬਹਿ ਗਏ। ਪਰ ਜਦੋਂ ਕੁਝ ਨੌਜਵਾਨ ਆਏ, ਉਹਨਾਂ ਗੱਲ ਕੀਤੀ ਕਿ ਇਸ ਤਰ੍ਹਾਂ ਨਹੀਂ, ਤੇ ਫਿਰ ਇੱਕ ਮੀਟਿੰਗ ਬੁਲਾਈ ਗਈ। ਉਸ ਮੀਟਿੰਗ ਵਿੱਚ ਪੂਰਾ ਪਿੰਡ ਇਕੱਠਾ ਹੋਇਆ ਔਰ ਉੱਥੇ chairman ਸਾਹਿਬ ਨੇ ਸਭ ਪਿੰਡ ਵਾਲਿਆਂ ਨੂੰ ਇਹੀ ਕਿਹਾ, ਜੇ ਆਪ ਜੀ ਪੰਚਾਇਤ ਵਿੱਚ ਐਗਰੀ ਹੋ ਤੇ ਮੈਂ ਜੀ ਸਦਕੇ ਜੀ ਆਇਆਂ ਨੂੰ, ਕੋਈ ਦਿੱਕਤ ਨਹੀਂ, ਕੋਈ ਪਰੇਸ਼ਾਨੀ ਨਹੀਂ। ਅਗਰ ਆਪ ਜੀ ਨੂੰ nagar palika ਚਾਹੀਦੀ ਹੈ ਤੇ ਸਾਰੇ ਮਿਲ ਕੇ ਲੜੋ, ਸਾਰੇ ਮਿਲ ਕੇ ਮੇਰਾ ਸਾਥ ਦਿਓ, ਸਹਿਯੋਗ ਕਰੋ। ਤੇ ਉਦੋਂ ਪੱਚੀ ਮੈਂਬਰੀ ਇੱਕ ਕਮੇਟੀ ਬਣਾਈ ਗਈ, ਜਿਸ ਨੂੰ nagar palika ਬਚਾਓ ਸੰਘਰਸ਼ ਸਮਿਤੀ ਦਾ ਨਾਮ ਦਿੱਤਾ ਗਿਆ, ਜਿਸ ਦੇ ਅਧਿਅਕਸ਼ kirtan singh ਚੁਣੇ ਗਏ। ਔਰ ਅੱਜ ਰਾਤ ਨੂੰ ਅਸੀਂ ਜਿੱਥੇ ਖੜੇ ਹਾਂ, ਇਹ ਉਹੀ ਇਸ ਜਗ੍ਹਾ ਹੈ ਜਿੱਥੇ ਕਿ ਧਰਨਾ ਦਿੱਤਾ ਜਾ ਰਿਹਾ ਹੈ ਔਰ ਚਾਰ ਬੰਦੇ ਭੁੱਖ ਹੜਤਾਲ ਤੇ ਬੈਠੇ ਨੇ, ਜਿਸ ਵਿੱਚ ਖੁਦ ਅਧਿਅਕਸ਼ ਸਰਦਾਰ kirtan singh, ਸਰਦਾਰ ਰਣਜੀਤ ਸਿੰਘ, ਓਮ ਪ੍ਰਕਾਸ਼ ਬਾਲਮੀਕੀ ਅਤੇ ਕਿਰੋੜੀ ਲਾਲ ਬਾਲਮੀਕੀ ਇਹ ਧਰਨੇ ਤੇ ਬੈਠੇ ਨੇ। ਪ੍ਰਸ਼ਾਸਨ ਦੇ ਕੁਝ ਬੰਦੇ ਅੱਜ ਆਏ ਵੀ ਸੀ, ਕੁਝ ਨਹੀਂ ਵੀ ਆਏ। ਸਾਰੀ ਗੱਲ ਜਾਣਾਂਗੇ। ਪਹਿਲੇ ਗੱਲ ਕਰਦੇ chairman ਸਾਹਿਬ ਨਾਲ। ਸਾਧ ਸੰਗਤ ਜੀ, ਹੁਣ ਅਸੀਂ ਬੈਠੇ ਹਾਂ ਜੋ ਇੱਥੋਂ ਦੇ chairman ਸਨ ਸਰਦਾਰ bhupender singh, ਉਹਨਾਂ ਨਾਲ ਮੌਜੂਦ ਨੇ ਔਰ ਅਸੀਂ ਗੱਲ ਕਰਾਂਗੇ। ਔਰ ਵਾਹਿਗੁਰੂ ਜੀ ਕਾ Khalsa,
ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਮੇਰਾ ਸਵਾਲ ਇਹ ਹੈ ਕਿ ਮੈਂ ਸੁਣਿਆ ਕਿ ਇੱਕ ਸੌ ਅਠਾਸੀ nagar palika ਸੀ ਪੂਰੇ ਰਾਜਸਥਾਨ ਵਿੱਚ, ਇੱਕ ਹੀ ਡਿਜ਼ੋਲਵ ਕੀਤੀ ਗਈ ਹੈ, ਤੇ ਮਤਲਬ ਉਹ ਵੀ ਜਿੱਥੇ ਸਿੱਖ ਸੀ, ਤੇ ਇਸ ਬਾਰੇ ਕੀ ਕਹਿਣਾ ਚਾਹੋਗੇ? ਕੋਈ ਸਿੱਖਾਂ ਪ੍ਰਤੀ ਕੋਈ ਨਫ਼ਰਤ ਸੀ ਜਾਂ ਕੋਈ ਅਚਾਨਕ ਜਾਂ ਕੋਈ ਇਤਫਾਕ ਹੋਇਆ ਹੈ?
ਇੱਕ ਸੌ ਅਠਾਸੀ nagar palika ਹਨ ਟੋਟਲ, ਜਿਸ ਵਿੱਚ ਇੱਕ ਹੀ ਸਰਦਾਰ ਹੈ ਔਰ ਉਹ ਵੀ ਸਰਦਾਰ ਇਹਨਾਂ ਜਾਣ ਬੁੱਝ ਕੇ ਇਹ ਜਿਹੜਾ ਹੈ ਇਹਨਾਂ ਕੱਟ ਕਰ ਦਿੱਤਾ ਔਰ ਜਾਣ ਬੁੱਝ ਕੇ ਕੋਈ ਇਹਨਾਂ ਦੀ ਆਂਤਰਿਕ ਭਾਵਨਾ ਹੈ। ਮੈਂ ਭਾਰਤੀ ਜਨਤਾ ਪਾਰਟੀ ਨਾਲ ਹਮੇਸ਼ਾ ਜੁੜਿਆ ਹੋਇਆ, ਪਤਾ ਨਹੀਂ ਇਹਨਾਂ ਦੇ ਆਂਤਰਿਕ ਭਾਵਨਾ ਵਿੱਚ ਕੀ ਦਵੇਸ਼ ਹੈ ਜਾਂ ਸਿੱਖੀ ਪ੍ਰਤੀ ਕੋਈ ਨਿਰਾਸ਼ੀ ਭਾਵਨਾ ਹੈ, ਦੋਸ਼ ਹੈ, ਕੀ ਹੈ, ਭਗਵਾਨ ਜਾਣੇ। ਮੈਂ ਤੇ ਇਹਨਾਂ ਦੇ ਅੱਗੇ ਅੱਜ ਤੱਕ ਕੋਈ ਐਸੀ ਗੱਲ ਨਹੀਂ ਕੀਤੀ, ਲੇਕਿਨ ਸਮੇਂ ਹੈ ਹੁਣ ਇਹਨਾਂ ਜੋ ਸਾਡੇ ਨਾਲ ਕੀਤਾ ਹੈ ਅੱਛਾ ਨਹੀਂ ਕੀਤਾ। ਮੈਂ ਭੁਪਿੰਦਰ ਯਾਦਵ ਜੀ ਨੂੰ ਪਾਰਲੀਮੈਂਟ ਵਿੱਚ ਜਾ ਕੇ ਮਿਲਿਆ ਸੀ, ਮੈਂ ਔਰ ਇੰਦਰਜੀਤ ਸਿੰਘ ਜੀ ਦੋਨੋਂ ਗਏ ਔਰ ਉੱਥੇ ਪਾਰਲੀਮੈਂਟ ਵਿੱਚ ਵੀ ਮੈਂ ਇਹਨਾਂ ਦੇ ਅੱਗੇ ਰਿਕੁਐਸਟ ਕੀਤੀ ਸੀ ਕਿ ਮੈਂ ਤੁਹਾਡੇ ਦੁਸ਼ਾਲਾ ਭੇਟ ਕੀਤਾ ਹੈ, ਕਿਰਪਾਨ ਭੇਟ ਕੀਤੀ ਹੈ ਔਰ ਅਖਬਾਰ ਵਿੱਚ ਵੀ ਉਸ ਦਿਨ ਦੀ ਆਇਆ ਹੈ ਕਿ ਮੈਂ bhp ਜੁਆਇਨ ਕੀਤੀ ਹੈ ਔਰ ਇਹਨਾਂ ਉਸ ਤੋਂ ਬਾਅਦ ਵੀ ਸਾਡੇ ਨਾਲ ਦਵੇਸ਼ ਭਾਵਨਾ ਰੱਖੀ ਹੈ ਔਰ ਸਾਡੀ nagar palika ਨੂੰ ਖਾਸ ਤੌਰ ਤੋਂ ਮੈਂ ਕਹਾਂਗਾ ਭੁਪਿੰਦਰ ਯਾਦਵ ਜੀ ਹਨ ਤੇ ਇਧਰ ਸੰਜੇ ਸ਼ਰਮਾ ਜਿਹੜੇ ਹਨ, ਇੱਕ ਸੈਂਟਰ ਦੇ ਮੰਤਰੀ ਹਨ, ਇੱਕ ਸਟੇਟ ਦੇ ਮੰਤਰੀ ਹਨ, ਇਹਨਾਂ ਦੋਵਾਂ ਨੇ ਮਿਲ ਕੇ ਮੇਰਾ ਪੱਤਾ ਕੱਟਿਆ ਹੈ ਔਰ ਵਾਪਸ ਮੈਨੂੰ ਗ੍ਰਾਮ ਪੰਚਾਇਤ ਲੈਵਲ ਤੇ ਲਿਆ ਕੇ ਛੋੜ ਦਿੱਤਾ। ਇਹ ਇੱਕ ਮੇਰੇ ਖਿਆਲ ਸਿੱਖੀ ਦੀ ਪ੍ਰਤੀ ਇਹਨਾਂ ਦੀ ਦੁਰਭਾਵਨਾ ਹੈ, ਮੈਂ ਤੇ ਇਹੀ ਕਹਿ ਸਕਦਾ ਹਾਂ।
ਮੈਨੂੰ ਐਸਾ ਲੱਗ ਰਿਹਾ ਜਿਵੇਂ ਤੁਹਾਨੂੰ ਇਹ ਪਰਸਨਲ ਨੁਕਸਾਨ ਹੋਇਆ, ਪੂਰੇ ਪਿੰਡ ਨੂੰ ਨੁਕਸਾਨ ਹੋਇਆ, ਕੀ ਕਹਿਣਾ ਚਾਹੋਗੇ?
ਨੁਕੇ ਪੂਰੇ ਇਲਾਕੇ ਨੂੰ, ਜਿਹੜੀ nagar palika ਖੇਤਰ ਹੈ ਪੂਰੇ ਨੂੰ ਨੁਕਸਾਨ ਹੋਇਆ ਹੈ, ਕਿਉਂਕਿ ਸਭ ਜਗ੍ਹਾ ਸਫਾਈ ਕਰਮਚਾਰੀ ਵਗੈਰਾ ਲੱਗੇ ਹੋਏ ਸੀ, ਸਫਾਈਆਂ ਹੋ ਰਹੀ ਸੀ, Lighting ਰੋਸ਼ਨੀ ਤੇ ਪਝੱਤਰ ਲੱਖ ਰੁਪਏ ਦਾ ਅਸੀਂ ਟੈਂਡਰ ਛੋੜ ਦਿੱਤਾ ਸੀ, ਉਹ ਵੀ ਕੰਮ ਹੋ ਗਿਆ। ਔਰ ਉਸ ਤੋਂ ਇਲਾਵਾ ਹੋਰ ਵੀ ਇਹ ਕੰਮ ਹੈ, ਇਸ ਪਿੰਡ ਦਾ, ਇਸ ਇਲਾਕੇ ਦਾ ਨੁਕਸਾਨ ਹੈ ਜਿਹੜੇ ਅੱਠ ਦਸ ਪਿੰਡ ਸੀ ਜੁੜੇ ਹੋਏ ਸੀ। ਮੈਂ ਜਦ ਤੱਕ ਜਾਗਦਾ ਜਿੰਦਾ ਰਹਾਂਗਾ, ਇਸ ਪਿੰਡ ਦੀ ਸੇਵਾ ਕਰਦਾ ਰਹਾਂਗਾ ਔਰ ਤਨ ਮਨ ਧਨ ਨਾਲ ਇਸ ਨਾਲ ਜੁੜਿਆ ਰਹਾਂਗਾ ਔਰ ਗ੍ਰਾਂ ਦੇ ਵਿਕਾਸ ਵਿੱਚ ਪੂਰਾ ਸਹਿਯੋਗ ਕਰਾਂਗਾ, ਤਨ ਮਨ ਨਾਲ ਕਰਾਂਗਾ।
ਅੱਛਾ, ਇੱਕ ਸਵਾਲ ਹੋਰ, ਇਸ ਪਿੰਡ ਵਿੱਚ ਤੁਹਾਨੂੰ ਜੋ ਸਹਿਯੋਗ ਦੇ ਰਹੇ ਨੇ, ਕੋਈ ਵਿਸ਼ੇਸ਼ ਸਮੁਦਾਇ, ਵਿਸ਼ੇਸ਼ ਵਰਗ ਦੇ ਰਹੇ ਜਾਂ ਸਾਰੇ ਦੇ ਰਹੇ ਨੇ?
ਮੈਨੂੰ ਸਾਰੇ ਹੀ ਸਮਾਜ ਦੇ ਇਸ ਵਿੱਚ ਪੂਰਾ ਸਹਿਯੋਗ ਦੇ ਰਹੇ ਨੇ। ਖਾਸ ਤੌਰ ਤੋਂ ਬਾਲਮੀਕੀ ਸਮਾਜ ਹੋਇਆ, ਜਿਨ੍ਹਾਂ ਨੂੰ ਵਿਸ਼ੇਸ਼ ਚੋਟ ਲੱਗੀ ਹੈ, ਕਿਉਂਕਿ ਬਾਲਮੀਕੀ ਸਮਾਜ ਦੇ ਚਾਲੀ ਪੰਜਾਹ ਆਦਮੀ ਜਿਹੜੇ ਹਨ ਉਹ ਕੰਮ ਕਰ ਰਹੇ ਸੀ, ਉਹਨਾਂ ਨੂੰ ਵਿਸ਼ੇਸ਼ ਨੁਕਸਾਨ ਹੋਇਆ ਹੈ, ਉਹਨਾਂ ਨੂੰ ਵਿਸ਼ੇਸ਼ ਦਰਦ ਹੈ। ਉਸ ਤੋਂ ਇਲਾਵਾ ਅਗਰਵਾਲ ਸਮਾਜ ਹੈ, ਸਿੱਖ ਸਮਾਜ ਹੈ, ਉਹ ਬ੍ਰਾਹਮਣ ਸਮਾਜ ਹੈ, ਕੁਮ੍ਹਾਰ ਸਮਾਜ ਹੈ, ਮੇਵ ਸਮਾਜ ਹੈ, ਸਾਰਿਆਂ ਨੂੰ ਹੀ ਆਲ ਟੂਗੇਦਰ, ਸਾਰਿਆਂ ਨੂੰ ਹੀ, ਰਾਏ ਸਿੱਖ ਸਮਾਜ ਹੈ, ਸਾਰਿਆਂ ਨੂੰ ਹੀ ਦੁੱਖ ਹੈ ਇਸ ਚੀਜ਼ ਦਾ ਕਿ nagar palika ਕਿਉਂ ਗਈ। ਔਰ ਕੱਲ ਆਪਣੇ ਆਪ ਹੀ ਸਾਰੇ ਪਿੰਡ ਨੇ ਇੱਕ ਵਾਰ ਕਹਿਣ ਦੇ ਮੁਤਾਬਕ ਸਾਰੇ ਪਿੰਡ ਨੇ ਪੂਰਾ ਹੀ ਬਾਜ਼ਾਰ ਬੰਦ ਕਰ ਦਿੱਤਾ। ਕਿਸੇ ਨੂੰ ਕੋਲ ਦੁਬਾਰਾ ਜਾ ਕੇ ਕਹਿਣ ਦੀ ਆਵਸ਼ਕਤਾ ਨਹੀਂ ਪਈ ਕਿ ਤੁਸੀਂ ਬਾਜ਼ਾਰ ਬੰਦ ਕਰੋ। ਇਹ ਬਾਜ਼ਾਰ ਦੀ ਏਕਤਾ ਇਸੇ 'ਚ ਸ਼ੋਅ ਹੋ ਜਾਂਦੀ ਹੈ ਕਿ ਸਾਰਾ ਬਾਜ਼ਾਰ ਆਪਣੇ ਆਪ ਹੀ ਬੰਦ ਹੋ ਰਿਹਾ ਹੈ। ਅਸੀਂ ਅੱਜ ਆਪਣੇ ਆਪ ਬਾਜ਼ਾਰ ਨੂੰ ਇਸ ਕਰਕੇ ਖੁਲਵਾਇਆ ਹੈ ਕਿ ਆਪਣੀ ਹੀ ਜਨਤਾ ਪਰੇਸ਼ਾਨ ਹੋ ਰਹੀ ਸੀ ਤੇ ਸਾਡੇ ਆਦਮੀ ਭੁੱਖ ਹੜਤਾਲ ਤੇ ਬਹਿ ਗਏ ਹਨ ਔਰ ਇਹ ਜਦ ਤੱਕ ਸਾਡੀ ਸਰਕਾਰ ਗੱਲ ਨਹੀਂ ਮੰਨੇਗੀ, ਅਸੀਂ ਲਗਾਤਾਰ ਇਹ ਕਰਦੇ ਰਹਾਂਗੇ। ਔਰ ਇਹ ਭੁੱਖ ਹੜਤਾਲ ਤੇ ਬੈਠੇ ਹੋਏ ਨੇ, ਇਹਨਾਂ ਦੇ ਕੋਈ ਗੱਲ ਹੋ ਗਈ ਕੁਛ ਉੱਚੀ ਨੀਵੀਂ ਤੇ ਇਸ ਦਾ ਜ਼ਿੰਮੇਵਾਰ ਰਾਜਸਥਾਨ ਸਰਕਾਰ ਹੋਏਗੀ। ਉਸ ਦਿਨ ਇਹ ਆਪਣੇ ਜੈ ਆਹੂਜਾ ਜੀ ਉੱਥੇ ਗਏ ਸੀ, ਸਾਫੀਆ ਖਾਨ ਜੀ ਨੇ ਉਹਨਾਂ ਨੂੰ ਕਿਹਾ ਵੀ कि मैंने अपने विधानसभा क्षेत्र में पांच नगर पालिकाएं बनाई थी, आप यदि भारतीय जनता पार्टी वाले इससे अधिक बनाते तो मुझे ज़्यादा खुशी होती, आपने उल्टा उसको काटना शुरू कर दिया। ਕਿ ਮੈਂ ਸੋਚਦਾ ਸਿੱਖੀ ਪ੍ਰਤੀ ਕੁਛ ਇਹਨਾਂ ਦੀ ਭਾਵਨਾ ਗਲਤੀ ਹੈ, ਅੱਛੀ ਨਹੀਂ ਲੱਗ ਰਹੀ ਮੈਨੂੰ। ਇਸ ਕਰਕੇ ਮੈਂ ਸਿੱਖ ਸਮਾਜ ਨੂੰ ਕਹਾਂਗਾ ਕਿ ਜਿਹੜੇ ਵੀ ਭਾਰਤੀ ਜਨਤਾ ਪਾਰਟੀ ਜੁੜੇ ਹੋਏ ਨੇ, ਆਪਣੇ ਮੰਤਰੀ, ਐਮਐਲਏ, ਐਮਪੀ ਨੂੰ ਕਹਿਣ ਕਿ ਇਹ nagar palika ਦੁਬਾਰਾ ਬਹਾਲ ਹੋਣੀ ਚਾਹੀਦੀ ਹੈ। ਅਸੀਂ ਇਸ ਕਰਕੇ ਧਰਨਾ ਦੇ ਰਹੇ ਹਾਂ ਔਰ ਇਹ ਧਰਨਾ ਰੈਗੂਲਰ ਜਾਰੀ ਹੈ। ਸਾਡੇ ਭਾਈ ਸਾਹਿਬ kirtan singh ਜੀ, ਰਣਜੀਤ ਸਿੰਘ ਜੀ ਔਰ ਓਮ ਪ੍ਰਕਾਸ਼ ਜੀ, ਕਿਰੋੜੀ ਲਾਲ ਜੀ, ਚਾਰ ਆਦਮੀ ਅੱਜ ਭੁੱਖ ਹੜਤਾਲ ਤੇ ਬੈਠੇ ਹੋਏ ਨੇ, ਸਵੇਰ ਤੋਂ ਅੰਨ ਪਾਣੀ ਨਹੀਂ ਲੈ ਰਹੇ ਔਰ ਉਹਨਾਂ ਦੀ ਇਹ ਘੋਸ਼ਣਾ ਹੈ ਕਿ ਜਦ ਤੱਕ ਸਾਨੂੰ ਕੋਈ ਸੰਤੋਸ਼ਜਨਕ ਜਵਾਬ ਨਹੀਂ ਮਿਲਦਾ ਤਦ ਤੱਕ ਅਸੀਂ ਭੁੱਖ ਹੜਤਾਲ ਤੇ ਬੈਠੇ ਰਹਾਂਗੇ। ਇਹ ਪੱਚੀ ਆਦਮੀ ਦੀ ਕਮੇਟੀ ਬਣਾਈ ਗਈ ਹੈ, ਜੋ ਕਮੇਟੀ ਡਿਸੀਜਨ ਦੇਗੀ ਉਹ ਸਰਵਮਾਨਿਆ ਹੋਊਗਾ।
ਤੇ ਇਹ nagar palika ਤੋਂ ਪੰਚਾਇਤ ਬਣੀ ਦਸ ਤਰੀਕ ਨੂੰ, ਆਪ ਜੀ ਹਰਕਤ ਵਿੱਚ ਆਏ ਉੱਨੀ ਤਰੀਕ ਨੂੰ, ਤੇ ਬਾਕੀ ਨੌਂ ਦਿਨ ਸਾਇਲੈਂਟ ਕਿਉਂ ਸੀ? ਐਸਾ ਕੀ ਸੀ ਕਿ ਕੀ ਸੋਚ ਰਹੇ ਸੀ, ਕੀ ਵਿਚਾਰ ਚੱਲ ਰਿਹਾ ਸੀ ਔਰ ਫਿਰ ਐਕਟਿਵ ਕਿਉਂ ਹੋਏ?
ਸਾਡੇ ਕੋਲ ਸੂਚਨਾ ਹੀ ਨਹੀਂ ਸੀ। ਸੂਚਨਾ ਦਾ ਲੈਟਰ ਤੇ ਮੇਰੇ ਕੋਲ ਅੱਜ ਵੀ ਨਹੀਂ ਆਇਆ। ਇਹ ਅਖਬਾਰ ਵਿੱਚ ਮੈਂ ਪੜ੍ਹਿਆ, ਜਦੋਂ ਅਖਬਾਰ ਦੀ ਕਟਿੰਗ ਲੋਕਾਂ ਮੇਰੇ ਕੋਲ ਭੇਜੀ ਲਗਭਗ ਪੰਦਰਾਂ ਤਰੀਕ ਦੇ ਨੀਅਰ ਅਬਾਊਟ, ਤਾਂ ਸਾਨੂੰ ਪਤਾ ਲੱਗਾ ਕਿ ਇਹ nagar palika ਡਿਜੋਲਵ ਹੋ ਚੁੱਕੀ ਹੈ। ਸਾਨੂੰ ਤਾਂ ਇਸ ਬਾਰੇ ਜਾਣਕਾਰੀ ਨਹੀਂ ਸੀ ਔਰ ਦੂਸਰੀ ਅਖਬਾਰ ਨੇ ਦੀ ਕਟਿੰਗ ਕਿਸੇ ਨੇ ਮੇਰੇ ਕੋਲ ਭੇਜੀ ਤਾਂ ਮੈਨੂੰ ਪਤਾ ਲੱਗਾ ਕਿ ਸਾਡੀ nagar palika ਡਿਜੋਲਵ ਕਰ ਦਿੱਤੀ ਗਈ। ਤਾਂ ਅਸੀਂ ਜਾਗੇ ਹਾਂ ਔਰ ਉਸ ਤੋਂ ਬਾਅਦ ਅਸੀਂ ਕਾਰਵਾਈ ਸ਼ੁਰੂ ਕੀਤੀ ਹੈ।
ਬਹੁਤ ਬਹੁਤ ਧੰਨਵਾਦ ਆਪ ਜੀ ਦਾ। ਸਾਧ ਸੰਗਤ ਜੀ, ਇਹ ਸਨ ਸਰਦਾਰ bhupender singh, chairman nagar palika mubarikpur. ਇਹੀ ਕਹਿਣਾ ਚਾਹੁੰਦਾ ਕਿ ਕਿਤੇ ਸਿੱਖ ਵਿਰੋਧੀ ਸੋਚ ਹੈ ਕਿਤੇ ਨਾ ਕਿਤੇ ਸਰਕਾਰ ਦੀ ਕਿ ਹਮੇਸ਼ਾ ਸਿੱਖ ਹੀ ਕਿਉਂ, ਵੋਟਾਂ ਲੈਣ ਟਾਈਮ ਕੁਝ ਹੋਰ ਔਰ ਜਦੋਂ ਸਾਡਾ ਕੁਝ ਕੰਮ ਪੈ ਜਾਏ ਉਦੋਂ ਕੁਝ ਹੋਰ। ਐਸਾ ਲੱਗ ਰਿਹਾ ਹੈ, ਮਨਸ਼ਾ ਜ਼ਾਹਿਰ ਹੋ ਰਹੀ ਹੈ ਸਰਕਾਰ ਦੀ। ਬਾਕੀ ਗੱਲ ਕਰਦੇ ਹਾਂ ਇੱਥੋਂ ਦੇ ਜੋ ਪੱਚੀ ਮੈਂਬਰੀ ਕਮੇਟੀ ਬਣਾਈ ਗਈ ਸੀ, ਉਹਦੇ ਜੋ ਅਧਿਅਕਸ਼ ਨੇ ਸਰਦਾਰ kirtan singh. ਸਾਧ ਸੰਗਤ ਜੀ, ਜੋ ਪੱਚੀ ਮੈਂਬਰੀ ਕਮੇਟੀ ਬਣਾਈ ਗਈ ਸੀ, ਉਹਦੇ ਜੋ ਅਧਿਅਕਸ਼ ਚੁਣੇ ਗਏ ਸੀ ਸਰਦਾਰ kirtan singh, ਉਸ ਨਾਲ ਮੌਜੂਦ ਨੇ ਔਰ ਇੱਕ ਖਾਸ ਗੱਲ ਕਿ ਆਪੇ ਹੀ ਭੁੱਖ ਹੜਤਾਲ ਤੇ ਬੈਠੇ ਨੇ। ਅਸੀਂ ਪੁੱਛਾਂਗੇ ਸਵਾਲ ਵੀ। ਵਾਹਿਗੁਰੂ ਜੀ ਕਾ Khalsa, ਸਵੇਰ ਤੋਂ ਕੁਝ ਨਹੀਂ ਖਾਧਾ, ਐਸਾ ਲੱਗ ਨਹੀਂ ਰਿਹਾ ਆਪ ਜੀ ਦੀ ਆਵਾਜ਼ ਤੋਂ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ। ਨਹੀਂ, ਐਸਾ ਕੋਈ ਗੱਲ ਨਹੀਂ, ਸਿੰਘ ਚੜ੍ਹਦੀ ਕਲਾ ਤੇ ਰਹੇ ਹੈ।
ਬਹੁਤ ਬਹੁਤ ਸੋਹਣੀ ਗੱਲ ਹੈ, ਸਿੰਘ ਸਦਾ ਚੜ੍ਹਦੀ ਕਲਾ 'ਚ ਰਹਿੰਦੇ ਨੇ। ਤੇ ਮੇਰਾ ਸਵਾਲ ਕਿ ਭੁੱਖ ਹੜਤਾਲ ਤੇ ਤੁਸੀਂ ਆਪ ਬੈਠੇ ਹੋ, ਤੁਸੀਂ ਪੱਚੀ ਮੈਂਬਰੀ ਕਮੇਟੀ ਦੇ ਅਧਿਅਕਸ਼ ਹੋ ਤੇ ਤੁਹਾਨੂੰ ਕਾਫੀ ਜ਼ਿੰਮੇਵਾਰੀਆਂ ਨੇ, ਤੁਸੀਂ ਆਪ ਬਹਿ ਜਾਓਗੇ ਤੇ ਬਾਕੀ ਦੇ ਕੰਮ ਕੌਣ ਸੰਭਾਲੇਗਾ?
ਸਭ ਤੋਂ ਪਹਿਲੇ ਜਦੋਂ ਗੁਰੂ ਮਹਾਰਾਜ ਦੇ ਓਟ ਆਸਰਾ ਲੈ ਕੇ ਸਵੇਰੇ ਅਰਦਾਸ ਕਰਕੇ ਚੱਲੇ ਹਾਂ ਤਾਂ ਮਹਾਰਾਜ ਆਪ ਆਪਣੇ ਆਪ ਸਾਨੂੰ ਤੰਦਰੁਸਤੀ ਬਖਸ਼ੇਗਾ, ਇਹ ਲੈ ਕੇ ਚੱਲੇ ਸਾਂ। ਔਰ ਮੈਨੂੰ ਖਿਆਲ ਸਵੇਰ ਤੋਂ ਇੱਕ ਘੁੱਟ ਅੰਦਰ ਨਾ ਪਾਣੀ ਨਾ ਅੰਨ ਨਾ ਜਲ ਕੁਝ ਵੀ ਨਹੀਂ ਗਿਆ ਔਰ ਅਜੇ ਤੱਕ ਤੁਹਾਡੇ ਸਾਹਮਣੇ ਠੀਕ ਠਾਕ ਹਾਂ, ਕੋਈ ਦਿੱਕਤ ਨਹੀਂ ਹੈਗੀ।
ਮਤਲਬ ਪਾਣੀ ਵੀ ਨਹੀਂ ਪੀਣਾ,
ਨਹੀਂ, ਕੁਝ ਨਹੀਂ, ਬਿਲਕੁਲ
ਮਤਲਬ ਪਾਣੀ ਵੀ ਨਹੀਂ ਪੀ ਰਹੇ ਹੋ? ਸਾਸੇ ਲਗਭਗ ਇਕੱਤੀ ਬੱਤੀ ਟੈਂਪਰੇਚਰ ਹੈ, ਗਰਮੀ ਆਪ ਜੀ ਸਮਝ ਰਹੇ ਹੋ। ਅੱਜ ਇੱਕੀ ਸਤੰਬਰ ਦੋ ਹਜ਼ਾਰ ਚੌਵੀ, ਆਪ ਜੀ ਸਮਝ ਰਹੇ ਹੋ ਟੈਂਪਰੇਚਰ ਕਿੰਨਾ ਇਲਾਕੇ ਦਾ, ਤੇ ਪਾਣੀ ਵੀ ਨਹੀਂ ਪੀਤਾ। ਮੈਨੂੰ ਪਤਾ ਨਹੀਂ ਸੀ, ਮੈਨੂੰ ਹੁਣ ਪਤਾ ਲੱਗਿਆ ਕਿ ਪਾਣੀ ਵੀ ਨਹੀਂ ਪੀ ਰਹੇ ਨੇ। ਤੇ ਹੜਤਾਲ 'ਚ ਪਾਣੀ ਦਾ I think ਸਿਰਫ ਪਾਣੀ ਪਰ ਤਾਂ ਆਦਮੀ ਚੱਲ ਸਕਦਾ ਹੈ, ਨਹੀਂ?
ਨਹੀਂ, ਭੁੱਖ ਹੜਤਾਲ ਵਿੱਚ ਕੁਝ ਨਹੀਂ ਚੱਲਦਾ, ਬਿਲਕੁਲ ਭੁੱਖ ਹੜਤਾਲ, ਭੁੱਖ ਹੜਤਾਲ।
तो मैं प्रशासन को बता दूं कि पानी भी नहीं पी रहे हैं। मुझे लगा था कि भूख हड़ताल में पानी पिया जा सकता है, सिर्फ अन्न का दाना नहीं खाना या अन्न की कोई चीज़ नहीं खानी, लेकिन ये पानी नहीं पीने। ਅੱਛਾ, ਜੇ ਸਰਕਾਰ ਆਪ ਜੀ ਦੀ ਇਹ ਮੰਗ ਜੋ nagar palika ਦੀ ਹੈ, ਆਪ ਜੀ ਦੇ ਮਨ ਵਿੱਚ ਰੋਸ ਕਿਵੇਂ ਪੈਦਾ ਹੋਇਆ, ਕੀ ਗੱਲ ਹੋਈ ਐਸੀ?
ਅਸਲ ਕੀ ਹੋਇਆ ਕਿ ਜੋ ਪਿਛਲੀ ਸਰਕਾਰ congress ਸਰਕਾਰ ਸੀ, ਉਹਨਾਂ ਨੇ ਸਾਨੂੰ ਇੱਕ ਸੌਗਾਤ ਦੇ ਤੌਰ ਵਿੱਚ ਸਾਨੂੰ nagar palika ਦੇ ਦਿੱਤੀ, ਇਹ ਗਿਫਟ ਆਈ ਸਾਨੂੰ। ਉਸ ਗਿਫਟ ਨੂੰ ਇੱਥੋਂ ਦੇ ਜੋ ਕੁਛ ਚੰਦ ਲੀਡਰ ਇੰਦਰਜੀਤ ਸਿੰਘ ਵਰਗੇ, ਉਸ ਨੂੰ ਸਮਝ ਨਹੀਂ ਸਕੇ ਔਰ ਉਹ ਆਪਣੇ ਪਰਸਨਲ ਸਰਪੰਚੀ ਦੇ ਬਚਾਉਣ ਦੇ ਚੱਕਰ ਦੇ ਵਿੱਚ ਉਹਨਾਂ ਨੇ ਸਾਰੀ nagar palika ਖਤਮ ਕਰਕੇ ਰੱਖ ਦਿੱਤੀ। ਸਰਕਾਰ ਦੀ ਸ਼ਾਇਦ ਐਸੀ ਮਨਸਾ ਨਹੀਂ ਸੀ ਜੋ ਇਹਨਾਂ ਨੇ ਇੰਦਰਜੀਤ ਸਿੰਘ ਜੀ ਨੇ ਪੈਦਾ ਕੀਤੀ, ਕਿਉਂਕਿ ਦੋ ਸੌ nagar palika ਹੈ, ਸਰਕਾਰ ਨੂੰ ਸਿਰਫ mubarikpur ਤੇ ਹੀ ਖਾਸ ਫੋਕਸ ਕੀਤਾ। ਉਹਦਾ ਕਾਰਨ ਇਹ ਸੀ ਕਿ ਇੰਦਰਜੀਤ ਸਿੰਘ ਬਾਰ-ਬਾਰ ਭੁਪਿੰਦਰ ਯਾਦਵ, ਸੰਜੇ ਸ਼ਰਮਾ, ਹੋਰ ਸ- ਸਰਕਾਰੀ ਅਫਸਰ ਕੋਲ ਜਾ ਜਾ ਕੇ ਉੱਥੇ, ਮੈਂ ਚਾਹੁੰਦਾ ਸੀ ਕਿ ਇੰਦਰਜੀਤ ਸਿੰਘ, ਅਗਰ ਮੈਂ ਕਹਿੰਦਾ ਕਿ ਉਹ ਪਾਟਾ ਨੂੰ ਅਲੱਗ nagar palika ਔਰ mubarikpur ਨੂੰ ਅਲੱਗ, ਅਗਰ ਸਾਡੇ ਤੋਂ ਅਲੱਗ ਹੀ ਰਹਿਣਾ ਚਾਹੁੰਦਾ ਸੀ ਤਾਂ ਪਾਟਾ ਵਾਸਤੇ ਅਲੱਗ nagar palika ਮੰਗ ਕਰਦਾ, mubarikpur ਵਾਸਤੇ ਅਲੱਗ ਹੁੰਦੀ, ਇਹ ਤਾਂ ਮਜ਼ੇਦਾਰੀ ਦਾ ਸੀ। ਲੇਕਿਨ ਉਹ ਉਹਨੇ ਆਪ ਹੀ ਨਹੀਂ ਕਹਿੰਦਾ ਔਰ ਸਾਨੂੰ ਵੀ ਵਟਸਐਪ ਸਾਡੇ ਕੋਈ ਚੁੱਕ ਲਿਆ। ਜਾਂ ਤਾਂ ਸਰਕਾਰ ਦਿੰਦੀ ਨਾ, ਅਗਰ ਦੇ ਦਿੱਤੀ ਤਾਂ ਉਹਨੂੰ ਵਾਪਸ ਨਹੀਂ ਸੀ ਲੈਣਾ ਚਾਹੀਦਾ। ਇਹ ਸਾਨੂੰ ਸਿਰਫ ਰੋਸ ਹੈ, ਕਿਉਂਕਿ ਜੋ ਚੀਜ਼ ਪੌਦਾ ਆਪਾਂ ਲਗਾਉਂਦੇ ਹਾਂ ਉਹ ਆਪਣੇ ਹੱਥ ਨਾਲ ਕੱਟਿਆ ਨਹੀਂ ਜਾ ਸਕਦਾ।
ਸਾਧ ਜੀ, ਮੇਰਾ ਜ਼ਿਆਦਾ ਬੁਲਵਾਉਣ ਦਾ ਮਨ ਨਹੀਂ ਕਰ ਰਿਹਾ ਜਦੋਂ ਮੈਨੂੰ ਪਤਾ ਲੱਗਾ ਕਿ ਨਾ ਸਵੇਰ ਦਾ ਪਾਣੀ ਨਹੀਂ ਪੀਤਾ, ਪਰ ਮੈਂ ਇੱਕ ਆਖਰੀ ਜ਼- ਸਵਾਲ ਜ਼ਰੂਰ ਕਰਨਾ ਚਾਹਾਂਗਾ। ਜੇ ਆਪ ਜੀ ਨੂੰ nagar palika ਨਹੀਂ ਮਿਲਦੀ ਤੇ ਫਿਰ ਆਪ ਜੀ ਦਾ ਅਗਲਾ ਸਟੈਪ ਇਸ ਤੋਂ ਬਾਅਦ ਕੀ ਹੋਏਗਾ?
ਇੱਕ ਅਮਰਨ ਅਨਸ਼ਨ ਹੈ, ਫਿਰ ਉਸ ਤੋਂ ਬਾਅਦ ਹੋ ਸਕਦਾ ਹੈ ਸਾਰੀ ਸ- ਜਿਸ ਤਰ੍ਹਾਂ ਮੇਰੇ ਨਾਲ ਗਿਆਰਾਂ ਪੱਚੀ ਮੈਂਬਰੀ ਕਮੇਟੀ ਹੈ, ਉਹ ਸਾਰੇ ਮਿਲ ਕੇ ਡਿਸੀਜਨ ਲਾਂਗੇ। ਹੋ ਸਕਦਾ ਰੋਡ ਜਾਮ ਕਰਨਾ ਪਿਆ, ਰੋਡ ਜਾਮ, ਸਾਨੂੰ ਤਹਿਸੀਲ ਤੇ ਜਾ ਕੇ ਧਰਨਾ ਪਿਆ, ਉਹ ਜੋ ਕੁਝ ਸਾਨੂੰ ਕਰਨਾ ਪਏਗਾ, ਜੋ ਪੱਚੀ ਮੈਂਬਰੀ ਡਿਸੀਜਨ ਲਏਗੀ ਉਸ ਦੇ ਨਾਲ ਮੈਂ ਸਹਿਮਤ ਹਾਂ ਔਰ ਅਸੀਂ ਵੱਧ ਇਸ nagar palika ਲੈ ਕੇ ਹੀ ਹਟਾਂਗੇ।
ਮੈਨੂੰ ਅੱਜ ਇੱਕ ਜੋ ਖਬਰ ਮਿਲਦੀ ਹੈ ਕਿ ਇੱਕ ਸੌ ਅਠਾਸੀ nagar palika ਸੀ ਕੁੱਲ ਰਾਜਸਥਾਨ ਵਿੱਚ, ਉਸੇ ਇੱਕ ਹੀ ਸਰਦਾਰ ਸੀ ਔਰ ਉਹੀ ਡਿਜ਼ੋਲਵ ਕੀਤੀ ਗਈ। ਇਹ ਕੋਈ ਇਤਫਾਕ ਹੈ ਜਾਂ ਕੋਈ ਸੋਚੀ ਸਮਝੀ ਸਾਜ਼ਿਸ਼, ਕੀ ਕਹੋਗੇ ਇਹਨੂੰ?
ਇਹ ਸੋਚੀ ਸਮਝੀ ਸਾਜ਼ਿਸ਼ ਤੇ ਹੈ, ਕਿਉਂਕਿ ਬੀਜੇਪੀ ਸਰਕਾਰ ਕਦੇ ਵੀ ਸਰਦਾਰਾਂ ਦੇ ਹੱਕ ਵਿੱਚ ਗੱਲ ਨਹੀਂ ਕਰਦੀ। ਅੱਜ ਤੋਂ ਲਗਭਗ ਦੋ ਤਿੰਨ ਮਹੀਨੇ ਪਹਿਲਾਂ ਝਗੜਾ ਹੋਇਆ ਸੀ ਸਰਪੰਚ ਦੇ ਨਾਲ, ਉਸ ਵਿੱਚ ਦਾਰਾ ਸਰਪੰਚ, ਦਾਰਾ ਸਿੰਘ ਸਰਪੰਚ ਤੋਂ ਤਿੰਨ ਵਾਰ ਲਗਾਤਾਰ ਸਰਪੰਚ ਰਿਹਾ, ਜਦਕਿ ਉਹ ਉਸ ਝਗੜੇ ਦੇ ਵਿੱਚ ਨਹੀਂ ਸੀ। ਜਿਨ੍ਹਾਂ ਨੇ ਝਗੜਾ ਕੀਤਾ ਉਹਨਾਂ ਨੂੰ ਬੰਦ ਕਰਦੇ, ਠੀਕ ਹੈ, ਉਹ ਬੰਦ ਸੀ, ਲੇਕਿਨ ਦਾਰਾ ਸਿੰਘ ਇੱਕ ਝਗੜੇ 'ਚ ਨਾ ਹੋਣ ਤੋਂ ਬਾਅਦ ਵੀ ਤਿੰਨ ਮਹੀਨੇ ਲਗਾਤਾਰ ਸਿਰਫ ਭੁਪਿੰਦਰ ਯਾਦਵ ਦੇ ਇਸ਼ਾਰੇ, ਕੇਂਦਰੀ ਮੰਤਰੀ ਇਸ਼ਾਰੇ ਤੇ, ਕਿਉਂਕਿ ਯਾਦਵ ਦੇ ਨਾਲ ਝਗੜਾ ਹੋਇਆ ਸੀ, ਉਹ ਯਾਦਵ ਸੀ, ਇਸ ਕਰਕੇ ਉਸ ਨੂੰ ਤਿੰਨ ਮਹੀਨੇ ਬੇਕਸੂਰ ਨੂੰ ਤਿੰਨ ਮਹੀਨੇ ਜੇਲ੍ਹ ਵਿੱਚ ਰੱਖਿਆ। ਇਹ ਖਿਲਾਫ ਤੇ ਅੰਦਰ ਭਾਵਨਾ ਹੈ ਹੀ, ਇਹ ਚੀਜ਼ ਸਭ ਨੂੰ ਪਤਾ, ਲੇਕਿਨ ਬਸ ਕਿਸੇ ਮਜਬੂਰੀ ਬਸ ਕੋਈ ਦੁਨੀਆ ਕੁਝ ਕਹਿ ਰਹੀ ਹੈ, ਕੁਝ ਕਰਕੇ, ਇਸ ਕਰਕੇ ਬੀਜੇਪੀ ਸਰਕਾਰ ਸਰਦਾਰ ਦੇ ਹੱਕ ਵਿੱਚ ਨਹੀਂ ਹੈ।
ਸਾਧ ਸੰਗਤ ਜੀ, ਗੱਲ ਸਪਸ਼ਟ ਹੁੰਦੀ ਹੈ ਕਿ ਸਰਕਾਰ ਦੀ ਮਨਸ਼ਾ ਕੀ ਹੈ ਤੇ ਅਜੇ ਪਤਾ ਲੱਗੇਗਾ, ਲੇਕਿਨ ਮੈਂ ਹੈਰਾਨ ਹਾਂ ਕਿ ਇਹ ਪੂਰੀ ਰਾਤ ਅਜੇ ਭੁੱਖੇ ਰਹਿਣਗੇ, ਪਿਆਸੇ ਰਹਿਣਗੇ। ਮੇਰਾ ਸਾਰੇ ਸਵਾਲ ਖਤਮ ਹੋ ਗਏ ਕਿਉਂਕਿ ਮੇਰਾ ਦਿਮਾਗ ਉਸ ਪਾਸੇ ਚਲਾ ਗਿਆ ਜਿਸ ਮੁੱਦੇ ਤੇ ਗੱਲ ਕਰ ਰਹੇ ਹਾਂ। ਤੇ ਕਹਿੰਦੇ ਨੇ ਜੋ ਜੀ ਹੋਏ ਸੋ ਉਗਵੈ, ਮੌਕਾ ਕਹਿਆ ਵਾਓ। ਪਹਿਲੇ ਉਹ ਜੋ ਕਿਹਾ ਗਿਆ ਸੀ ਕਿ ਗੁਰਦੁਆਰੇ ਔਰ ਮਸਜਿਦ ਨਾਸੂਰ ਹੈ, ਉਹ ਅਜੇ ਭੁੱਲੇ ਨਹੀਂ ਸੀ ਅਸੀਂ ਕਿ ਇਹ ਨਵਾਂ ਕਾਰਾ ਜੋ ਕਿ ਇੱਕ ਸੌ ਅਠਾਸੀ ਬੰਦਿਆਂ ਵਿੱਚੋਂ ਇੱਕ ਸਰਦਾਰ ਔਰ ਉਸੇ ਨੂੰ ਹੀ ਰਿਜ਼ੋਲਵ ਕਰਨਾ, ਇਹ ਕਿਤੇ ਨਾ ਕਿਤੇ ਸਿੱਖ ਵਿਰੋਧੀ ਜੋ ਸੋਚ ਹੈ ਸਾਹਮਣੇ ਆਉਂਦੀ ਹੈ। ਤੇ ਮੈਂ ਉਮੀਦ ਕਰਦਾ ਕਿ ਜੋ ਮੈਂ ਕਹਿ ਰਿਹਾ ਗਲਤ ਹੋਵੇ, ਐਸਾ ਨਾ ਹੋਵੇ, ਇਹ ਸਿਰਫ ਇਤਫਾਕ ਹੋਵੇ। ਜੇ ਇਤਫਾਕ ਹੈ ਤੇ ਇਹਨਾਂ ਨੂੰ ਇਹਨਾਂ ਦੀ nagar palika ਵਾਪਸ ਦਿੱਤੀ ਜਾਵੇ ਤਾਂ ਕਿ ਇਹ ਇਲਾਕੇ ਦਾ ਵਿਕਾਸ ਕਰ ਸਕਣ ਅਤੇ ਨਾਲ ਨਾਲ ਇਹਨਾਂ ਦੇ ਬੱਚੇ, ਜੋ ਆਉਣ ਵਾਲੀ ਪੀੜ੍ਹੀ ਹੈ, ਉਹ ਇਸ ਦਾ ਲਾਹਾ ਲੈ ਸਕੇ। ਤੇ ਇਹ ਸਨ ਸਰਦਾਰ kirtan singh ਜੀ, ਜਿਹਨਾਂ ਆਪਾਂ ਗੱਲ ਕੀਤੀ ਸੀ। ਆਓ ਆਪਾਂ ਅੱਗੇ ਚੱਲਦੇ ਹਾਂ। ਸਾਧ ਸੰਗਤ ਜੀ, ਜੋ ਚਾਰ ਬੰਦੇ ਬੈਠੇ ਨੇ ਧਰਨੇ ਉੱਪਰ ਭੁੱਖ ਹੜਤਾਲ ਤੇ, ਬਾਕੀ ਚਾਰ ਬੰਦੇ ਆਪ ਜੀ ਦੇਖ ਰਹੇ ਹੋ, ਸਰਦਾਰ ਰਣਜੀਤ ਸਿੰਘ ਜੀ, ਓਮ ਪ੍ਰਕਾਸ਼ ਜੀ ਅਤੇ ਕਿਰੋੜੀ ਲਾਲ ਜੀ। ਆਪਾਂ ਗੱਲ ਕਰਦੇ ਹਾਂ। ਵੀਰ ਜੀ, ਵਾਹਿਗੁਰੂ ਜੀ ਕਾ Khalsa, ਵੀਰ ਜੀ, ਦਰਦ ਤੁਹਾਨੂੰ ਕਿਉਂ ਆਇਆ ਪੂਰੇ ਪਿੰਡ 'ਚ?
ਵਾਹਿਗੁਰੂ ਜੀ ਕੀ ਫਤਿਹ।
ਹੋਰ ਬਹੁਤ ਦੁਨੀਆ ਸੀ।
ਦਰਦ ਪਿੰਡ ਵਿੱਚ ਇਸ ਕਰਕੇ ਆਇਆ ਕਿ nagar palika ਸਾਡੇ ਇੱਥੇ ਆਈ, ਫਿਰ ਪੰਚਾਇਤ ਦੁਬਾਰਾ ਬਣਾਤੀ ਇਹਨਾਂ ਨੇ। ਕਹਿੰਦੇ ਵਿਆਹ ਕਰਦੇ ਆ ਕੁੜੀ ਦਾ ਤੇ ਕਿਸੇ ਨੂੰ ਦਾਜ ਦੇਈਦਾ ਤਾਂ ਮੁੜ ਕੇ ਵਾਪਸ ਦਾਜ ਨੂੰ ਥੋੜ੍ਹੀ ਲਈਦਾ। ਦਾਜ ਨੂੰ ਅਸੀਂ ਵਾਪਸ ਥੋੜ੍ਹੀ ਲੈ ਲੈਣਾ ਉਹਨਾਂ ਤੋਂ। ਦਾਜ ਜਿਨ੍ਹਾਂ ਨੂੰ ਕੁੜੀ ਦੇ ਦਿੱਤੀ ਆਪਾਂ, ਉਹਨਾਂ ਨੂੰ ਮੁੜ ਕੇ ਦਾਜ ਦੇ ਕੇ ਫਿਰ ਉਹਨਾਂ ਤੋਂ ਵਾਪਸ ਥੋੜ੍ਹੀ ਲੈਂਦੇ ਆ।
ਇਹਨਾਂ ਇਹਨਾਂ ਕੁੜੀ ਥੋੜ੍ਹੀ ਦਿੱਤੀ ਆਪਣੀ।
ਸਾਡੇ ਪਿੰਡ ਨੂੰ ਉਹਨਾਂ ਨੇ ਦਾਜ ਦੇ ਕੇ ਫਿਰ ਮੁੜ ਕੇ ਵਾਪਸ ਕਹਿੰਦੇ ਦਾਜ ਦੇ ਦਿਓ ਸਾਨੂੰ ਵਾਪਸ। ਕਹਿੰਦਾ ਦੇਣਾ ਨਹੀਂ ਸੀ ਤੁਹਾਡੇ ਕੋਲ, ਅਸੀਂ ਮੰਗਿਆ ਥੋੜ੍ਹੀ ਸੀ ਬੀਜੇਪੀ ਵਾਲੇ ਸਾਨੂੰ nagar palika ਦਿਓ। ਬੀਜੇਪੀ ਵਾਲੇ ਕੋਲ ਅਸੀਂ ਮੰਗੀ ਤਾਂ ਨਹੀਂ, ਹੁਣ ਅਸੀਂ ਮੰਗ ਰਹੇ ਹਾਂ ਤਾਂ ਸਾਨੂੰ ਦੇ ਨਹੀਂ ਰਹੇ। ਅਸੀਂ ਤਾਂ ਇਹਨਾਂ ਨੂੰ ਇਹ ਰਿਕੁਐਸਟ ਕਰ ਰਹੇ ਹਾਂ ਕਿ ਸਾ ਜਦ ਤੱਕ ਅਸੀਂ ਸਾਨੂੰ nagar palika ਨਹੀਂ ਮਿਲੇਗੀ, ਜਦ ਤਦ ਤੱਕ ਅਸੀਂ ਇੱਥੇ ਹੀ ਬੈਠਾਂਗੇ।
ਤੇ ਕਦੋਂ ਤੱਕ ਬੈਠੋਗੇ ਹੜਤਾਲ ਤੇ? ओम प्रकाश जी, सबसे ज़्यादा नुकसान जो है वाल्मीकि समाज को हुआ है, तो क्या समझते हो आप कि nagar palika में कोई ज़्यादा नुकसान हो गया आपको, या अगर nagar palika हट जाए तो क्या ज़्यादा नुकसान है आपको?
नहीं, नुकसान तो है जी, हमें हमें तो रोजगार मिल गया nagar palika आने से। अब nagar palika गई तो हमें बहुत तगड़ा दुख होया है और बड़ा नुकसान होया हमारे, कि हमारे बच्चों का रोजगार छूट गया बच्चों को रोज़गार मिल गया, हमें रोज़गार मिल गया, औरतों को भी रोज़गार मिल गया।
क्या नुकसान क्या नुकसान हुआ है?
सब बहन बेटी अपने धंधे धंधे पे लग गई थी। अब हमारे बच्चे सब घर बैठ गए, तो इसलिए हमें तो
मतलब एक उम्मीद जगी थी आपको, वो उम्मीद खत्म होगी कह सकते हैं।
हमारी तो उम्मीद बातें ख़त्म हो गई ना, हमें उम्मीद मिली जैसा हमारी उम्मीद बातें ख़त्म हो गई।
अच्छा गरोड़ी लाल जी, आ, आप आपका क्या क्या विचार है, क्या सोच है कि आप भी बैठ के धरने पे?
हम तो यही बैठ गए साहब, nagar palika वापसी आए तो गांव का भी विकास होगा और हमें भी रोजगार मिलेगा और मिल रहा था।
अच्छा, कुछ दिन काम हुआ है nagar palika में, क्या लगता है ये काम कोई विशेष था, इससे आपको फायदा मिला कुछ? क्या काम हुआ है?
हाँ, विशेष फायदे यही साहब, हमें रोजगार मिल गया था और गांव का साफ सफाई की व्यवस्था भी ठीक थी
और
और विकास भी हुआ, लाइटों की भी कुर्सियाँ आ गई, काफ़ी विकास हुआ है।
मतलब अभी तो शुरुआती था, ये ट्रेलर था, ट्रेलर भी नहीं था प्रॉपर, अभी काम शुरू हुआ ही था कि छिन गया, ये कहना चाहते हैं आप?
जी।
ਸਾਧ ਸੰਗਤ ਜੀ, ਉਹੀ ਮੁੱਕਦੀ ਗੱਲ ਮੈਂ ਕਹਿ ਦਿਆਂ ਕਿ ਕਾਫੀ ਉਮੀਦਾਂ ਜਾਗੀਆਂ ਸੀ। ਮੈਂ ਵੀ ਇਸੇ ਇਲਾਕੇ ਦਾ, ਮੈਨੂੰ ਵੀ ਲੱਗਾ ਰੋਡ ਲਾਈਟਾਂ ਜੋ ਕਿ ਸ਼ਹਿਰਾਂ 'ਚ ਹੁੰਦੀਆਂ ਨੇ, ਇੱਥੇ ਪਿੰਡ 'ਚ ਲੱਗ ਚੁੱਕੀਆਂ ਨੇ, ਚਾਲੂ ਹੋ ਚੁੱਕੀਆਂ। ਨਾਲ ਦਾ ਪਿੰਡ ਜੋ ਗ੍ਰਾਮ ਪੰਚਾਇਤ ਨੋਗਾਵਾਂ, ਇੱਥੇ ਵੀ ਸੇਮ ਇਹੀ nagar palika ਬਣੀ ਹੈ, ਪਰ ਅੱਜ ਤੱਕ ਇਹ ਲਾਈਟ ਦਾ ਟੈਂਡਰ ਨਹੀਂ ਛੁੱਟਿਆ ਉੱਥੇ ਤੱਕ। ਉਹ ਇੱਥੇ ਲਾਈਟਾਂ ਚੱਲ ਰਹੀਆਂ ਨੇ, ਇੱਥੇ ਕੁਰਸੀਆਂ ਵਿਛ ਚੁੱਕੀਆਂ ਜਗ੍ਹਾ ਜਗ੍ਹਾ, ਔਰ ਲਗਭਗ ਸੌ ਕੁਰਸੀਆਂ ਆਈਆਂ ਸੀ। ਅਜੇ ਕੰਮ ਚੱਲਦਾ ਸੀ, ਜਲਦਬਾਜ਼ੀ ਵਿੱਚ ਕੰਮ ਹੋਇਆ ਲਾਸਟ ਵਿੱਚ, ਨਹੀਂ ਤਾਂ ਇਹ ਹੋਰ ਜ਼ਿਆਦਾ ਵਿਕਾਸ ਅਜੇ ਹੋਣਾ ਸੀ। ਸੀਵਰ ਲਾਈਨ ਜਾਂ ਗਾਰਡਨ ਬਣਨਾ ਸੀ, ਓਪਨ ਜਿਮ, ਬਹੁਤ ਕੁਝ ਮੈਨੂੰ ਦੱਸਿਆ ਗਿਆ ਕਿ ਇੱਥੇ ਹੋਣਾ ਸੀ, ਪਰ ਨਹੀਂ ਹੋ ਸਕਿਆ। ਗੁਰੂ ਸਾਹਿਬ ਦੀ ਮਰਜ਼ੀ ਹੈ ਜੋ ਸਰਕਾਰ ਨੂੰ ਸੋਝੀ ਦੇਵੇ ਤਾਂ ਕਿ ਇਹ ਵਾਪਸ ਆ ਸਕਣ, ਇੱਥੋਂ ਦੇ ਇਲਾਕੇ ਦੇ ਬੱਚਿਆਂ ਦਾ, ਬਾਕੀਆਂ ਦਾ ਜੋ ਜੀਵਨ ਹੈ ਉਹ ਕਿਤੇ ਲੈਵਲ ਅਪ ਹੋ ਸਕੇ। ਮੇਰੇ ਤੋਂ ਵਿਚਾਰ ਕਰਦੇ ਹੋਈਆਂ ਗਲਤੀਆਂ ਦੀ ਮੇਰੇ ਤੋਂ ਵਿਚਾਰਾ ਕਰਦੇ ਹੋਈ ਗਲਤੀ ਦੀ ਖਿਮਾ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
नुकसान सबसे बड़ा तो ये पंचायत, हमारी ग्राम पंचायत थी पहले, ग्राम पंचायत से हमें nagar palika दी गई, उसे वापिस लिया गया। सबसे बड़ा दुख तो ये, या तो देते ही मत हमें, और दिए तो फिर उसको वापस क्यों लेना हुआ।
बिल्कुल, वो कहते ना, जिंदगी में कभी कोई आए ना रब्बा, आए तो कोई तो फिर जाए ना रब्बा, देने हो घर हमें बाद में आंसू तो पहले कोई हंसाए ना रब्बा। वो मुझे गाना याद आ गया, बिल्कुल सही है। ये हमको देते ही ना, अगर दे दिया तो वापस देने का ये तो वास्तव दर्द बहुत ज्यादा है।
ये मेरा बस कहना इतना है, जो माननीय मरहूम जुबैर खान जी ने हमें जो ramgarh विधानसभा से mubarikpur को पंचायत को nagar palika की सौगात दी, वो bhp के कुछ जयचंदों द्वारा नष्ट करा दी गई, जिससे हम सभी विकास गांव के लोगों का विकास थम जाएगा और आने वाले समय में युवा पीढ़ी को बहुत ज़्यादा नुकसान उठाना पड़ेगा। तो हम सब आपसे बस एक ही प्रार्थना करते हैं कि जल्द से जल्द हमारी मांगें पूरी की जाएं और mubarikpur पंचायत को वापस nagar palika में क्रमोन्नत किया जाए।
ਔਰ ਜੋ ਸਾਡੇ ਪਿੰਡ ਦੇ ਐਡਵੋਕੇਟ ਨੇ ਸੰਜੇ ਜੀ, ਜੋ ਕਿ ਕੋਹਲੀ ਸਮਾਜ ਤੋਂ ਬਿਲੋਂਗ ਕਰਦੇ ਨੇ, ਮਤਲਬ ਸਾਰੇ ਹੀ ਸਮਾਜ ਇੱਥੇ ਆਏ ਨੇ, ਉਹ ਇੱਥੇ ਮੌਜੂਦ ਨੇ। संजय जी नमस्कार।
नमस्कार सर।
संजय जी, मैंने देखा कि आप congress से बिलोंग करते हैं, कि ऐसा तो नहीं कि आप congress से बिलोंग करते हैं, bhp ने ये चीज़ छीनी है, इस वजह से आप यहाँ पे हैं?
नहीं, ऐसा कुछ भी नहीं है। यहाँ पे bhp वाले भी हैं, congress वाले भी हैं, क्योंकि जो congress सरकार ने एक सौगात दी थी, गिफ्ट दिया था, क्योंकि बड़े प्रयासों से ही ये nagar palika मिलती है, लेकिन congress सरकार ने हमको ये उपहार के तौर पर दिया था। और जैसे nagar palika यहाँ पर आई थी mubarikpur में, वो इतना ज़बरदस्त विकास हमारा शुरू हुआ था। हमारे chairman साहब ने कोई कसर नहीं छोड़ी विकास में। लाइटों का काम लगभग पूरा हो चुका है, सफाई का काम इतना ज़बरदस्त चल रहा था, जो बेरोजगार थे हमारे वाल्मीकि समाज से उनको रोजगार मिला था। मतलब इतना भारी नुकसान nagar palika जाने से हुआ है। तो हम ये चाहते हैं कि nagar palika को दोबारा लाया जाए। अगर nagar palika जब तक दोबारा नहीं आएगी, अभी तो हमारे कुछ लोग अनशन में बैठे हैं, पूरा गांव अनशन में बैठेगा, मरने के लिए तैयार। और कोई रणनीति बनाकर हम आगे जो कोई आंदोलन करना पड़ेगा, हम सब दिल से साथ है, पूरा गांव साथ है। हम यही bhp के जो भी नेता है हमारे, उनसे यही हम अनुरोध करते हैं, या तो वो जल्द से जल्द यहाँ पर nagar palika को दोबारा से mubarikpur को बना दे, नहीं तो कोई ऐसा आंदोलन करेंगे इसकी सारी जिम्मेदारी जो कि सरकार की होगी सर।
भाई वो करता
ਸਾਧ ਸੰਗਤ ਜੀ, congress ਵਾਲਿਆਂ ਨੂੰ ਗੁੱਸਾ ਹੈ ਔਰ bhp ਵਾਲਿਆਂ ਨੂੰ ਉਮੀਦ। ਗੁੱਸਾ ਇਸ ਗੱਲ ਦਾ ਕਿ ਜੋ ਚੀਜ਼ congress ਨੇ ਦਿੱਤੀ, ਉਹ ਲਿੱਤੀ ਕਿਉਂ ਗਈ ਵਾਪਸ, ਔਰ bhp ਵਾਲਿਆਂ ਨੂੰ ਇਹ ਉਮੀਦ ਹੈ ਕਿ ਸਾਡਾ ਅਸੀਂ ਵੋਟਾਂ ਦਿੰਦੇ ਹਾਂ, ਅਸੀਂ ਹਮੇਸ਼ਾ ਇੱਥੋਂ ਜਿਤਾ ਕੇ ਭੇਜਦੇ ਹਾਂ ਤੇ ਸਾਡੀ ਸੁਣਵਾਈ ਜ਼ਰੂਰ ਹੋਏਗੀ, ਗੱਲ ਸੁਣੀ ਜਾਏਗੀ। ਦੇਖੋ ਪਰਮਾਤਮਾ ਕਿਆ ਹੈ, ਇੱਕ ਮੇਰ ਸਮਾਜ ਨੂੰ ਇੱਕ ਸਾਡੇ ਮੇਰੀ ਵੱਡੀ ਹਾਂਜੀ ਹੈ ਚਾਹੁੰਦੇ ਨੇ।
nagar palika हमारी सुविधा हमारी ज़्यादा हो जाएगी थोड़ी सी। सरपंची में कुछ नहीं होता और nagar palika में सुबह लाइट भी, कुर्सी भी, सारी।
अच्छा अच्छा मेरा एक सवाल, आपको ऐसा लगता है कि सरपंच या chairman ने जो भी विकास किया वो किसी एक विशेष समुदाय पे फोकस रखा, या सिखों पे रखा या हिंदुओं पे रखा, ऐसा लगता है आपको?
नहीं नहीं नहीं
और आपका विकास हुआ, आपके आपके इलाके में क्या हुआ?
नहीं, मेरा इलाका में लाइट भी लग गई, कुर्सी लग गई। सौदर बास मेरा गांव है, ये पड़ोस में कुर्सी भी लग गई, लाइट भी लग गई, सारा कुछ हुआ अभी।
ਬਹੁਤ ਬਹੁਤ ਧੰਨਵਾਦ। ਸਾਧ ਸੰਗਤ ਜੀ, ਉਹੀ ਗੱਲ ਹੈ ਕਿ Khalsa ਰਾਜ ਮਤਲਬ ਕਿ ਸਭ ਵਾਸਤੇ ਬਰਾਬਰ, ਕੋਈ ਇਹ ਨਹੀਂ ਕਿ ਇਹ ਹਿੰਦੂ ਹੈ, ਮੁਸਲਮਾਨ ਹੈ, ਸਿੱਖ ਹੈ, ਨੋ। ਜੋ ਕੁਝ ਸਪਰੈਡ, ਜੋ ਕੁਝ ਫੈਲਾਣਾ ਹੈ, ਜੋ ਕੁਝ ਦੇਣਾ ਹੈ, ਜੋ ਕੁਝ ਸੁਵਿਧਾ ਦੇਣੀ ਹੈ, ਉਹ ਸਭ ਨੂੰ ਇਕੁਅਲ ਨਾਲ ਦੇਣੀ ਹੈ ਤੇ ਇਹੀ Khalsa ਰਾਜ ਹੈ ਔਰ ਇਸੇ ਨਾਲ ਸਰਪੰਚ ਸਾਹਿਬ ਕੰਮ ਕਰ ਰਹੇ ਸਨ। ਪਰ ਅਫਸੋਸ ਸਰਕਾਰ ਨੂੰ ਉਹੀ ਪਸੰਦ ਨਹੀਂ ਆਇਆ ਔਰ ਇੱਕ ਸੌ ਅਠਾਸੀ nagar palika ਚੋਂ ਸਿਰਫ ਇੱਕ ਕੱਟੀ ਗਈ ਜੋ ਕਿ ਸਰਦਾਰ ਸੀ। ਇਸ ਗੱਲ ਦਾ ਦੁੱਖ ਹੈ, ਤਾਂ ਹੀ ਇਹ ਵੀਡੀਓ ਬਣਾਈ ਗਈ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।